ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਕਾਇਮ ਆ। ਤੇ ਆਪਾਂ ਜਾਂਦੇ ਸਾਂ ਮਲਕਪੁਰ ਵੱਲ ਨੂੰ, ਬਸ ਕੰਮ ਕੋਈ ਹੈਗਾ ਨਹੀਂ ਹੁਣ ਟਰੈਕਟਰ ਦਾ ਵੀ। ਤੇ ਆਪਾਂ ਇੰਜ ਹੀ ਬਸ ਗੇੜੇ ਮਾਰਦੇ ਫਿਰਨੇ ਆਂ। ਗੇੜੇ ਤੇ ਨਹੀਂ, ਆਪਾਂ ਕੰਮ ਹੀ ਕਰਨ ਚੱਲੇ ਆਂ। ਕਾਪੀ ਫੋਟੋ ਸਟੇਟ ਕਰਾਣੀ ਸੀ, ਉਹ ਅੱਜ ਕੱਲ੍ਹ ਹੁਣ ਪੇਪਰ ਸ਼ੁਰੂ ਹੋਣ ਵਾਲੇ ਨੇ। ਸਾਡੇ ਸਕੂਲ ਵਾਲੇ ਲੈ ਵੀ ਛੇਤੀ ਲੈਂਦੇ ਨੇ ਪੇਪਰ, 5 ਤਰੀਕ ਤੋਂ ਪੇਪਰ ਨੇ ਆਪਣੇ। ਤੇ ਚਲੋ ਹੁਣ ਆਪਾਂ ਜਾਂਦੇ ਆਂ ਮਲਕਪੁਰ ਤੇ ਜਾ ਕੇ ਮਿਲਦੇ ਆਂ ਤੁਹਾਨੂੰ। ਤੇ ਠੰਡ ਬੜੀ ਹੋਈ ਹੈ ਮੋਟਰਸਾਈਕਲ ਤੇ, ਤੇ ਉਂਝ ਵੀ ਕੁਛ ਜ਼ਿਆਦਾ ਹੀ ਠੰਡ ਲੱਗਦੀ ਹੈ। ਤੇ ਆਪਾਂ ਵੇਖੋ 20-30 ਤੋਂ ਉੱਤੇ ਨਹੀਂ ਮੋਟਰਸਾਈਕਲ ਨੂੰ ਚਲਾਉਂਦੇ ਹੈਗੇ, ਕਿਉਂਕਿ ਅੱਜ ਕੱਲ੍ਹ ਐਕਸੀਡੈਂਟ ਬੜੇ ਹੁੰਦੇ ਨੇ। ਤੇ ਆਰਾਮ ਆਰਾਮ ਨਾਲ ਹੀ ਚੱਲਦੇ ਆਂ। ਚਲੋ ਮਿਲਨੇ ਆਂ ਤੁਹਾਨੂੰ ਜਾ ਕੇ ਫਿਰ। ਹੈਲੋ ਗਾਇਸ, ਕਾਪੀ ਤਾਂ ਆਪਾਂ ਕਰਾ ਲਈ ਫੋਟੋ ਸਟੇਟ, ਹੁਣ ਇੱਕ ਦੋ ਸਮਾਨ ਹੋਰ ਲੈਣਾ, ਲੈ ਕੇ ਚੱਲਦੇ ਆਂ ਆਪਾਂ ਘਰ। ਤੇ ਚਲੋ ਚੱਲੀਏ ਫਿਰ। ਹੈਲੋ ਗਾਇਸ, ਆਪਾਂ ਪੈਲੀ ਤੇ ਆ ਕੇ ਰੁਕ ਗਏ ਸਾਂ। ਉਹ ਮੋਟਰਸਾਈਕਲ 'ਚ ਤੇਲ ਜਿਹਾ ਪਾਉਣਾ ਸੀ, ਦੂਜੀ ਮੋਟਰਸਾਈਕਲ 'ਚ ਤੇਲ ਮੁੱਕ ਗਿਆ ਸੀ ਤੇ ਫਿਰ ਇਹਦੇ ਤੇ ਜਾ ਕੇ ਤੇਲ ਲੈ ਕੇ ਆਏ। ਉਹ ਸਵੇਰ ਦੀ ਖਲੋਤੀ ਸੀ ਪੈਲੀ ਤੇ, ਤੇ ਫਿਰ ਤੇਲ ਲੈ ਕੇ ਆਏ। ਹੁਣ ਤੇਲ ਪਾਇਆ ਉਹਦੇ 'ਚ, ਫਿਰ ਉਹ ਤੇ ਲੈ ਗਏ ਨੇ ਮੋਟਰਸਾਈਕਲ ਦੂਜੀ, ਤੇ ਮੈਂ ਇੱਥੇ ਹੀ ਖਲੋਤਾ ਸੀ ਅਜੇ। ਠੰਡ ਜ਼ਿਆਦਾ ਲੱਗਦੀ ਨਾ ਮੋਟਰਸਾਈਕਲ। ਆਹ ਵੇਖੋ, ਆਹ ਕਣਕ ਮੈਂ ਬੀਜੀ ਸੀ ਸਾਰੀ, ਐਨ ਵਧੀਆ ਹੋਈ ਹੈ। ਤੇ ਉਹ ਆਪਣੀ ਮੋਟਰ ਹੈ, ਹੋਰ ਹੀ ਇੱਕ ਉਹ ਮੋਟਰ ਹੈ ਆਪਣੀ, ਇੱਕ ਉੱਤਲੇ ਮੋਟਰ, ਉਹ ਪੋਲਟਰੀ ਫਾਰਮ ਦੇ ਕੋਲ, ਉਹ ਵੀ ਵਿਖਾਵਾਂਗੇ ਕਿਸੇ ਦਿਨ। ਤੇ ਆਹ ਵੇਖੋ, ਸਾਰੀ ਕਣਕ ਮੈਂ ਬੀਜੀ ਸੀ ਇੱਧਰ। ਆਹ ਥੋੜ੍ਹੀ ਜਿਹੀ ਇੱਥੇ ਖੱਡਾ ਪੱਟਿਆ ਸੀ ਨਾ ਪਿਛਲੇ ਸਾਲ, ਇੱਥੇ ਤਾਂ ਥੋੜ੍ਹੀ ਜਿਹੀ ਖਰਾਬ ਹੋ ਗਈ ਹੈ, ਉਂਝ ਤੇ ਸਾਰੀ ਠੀਕ ਹੈ। ਉਹ ਵੇਖੋ, ਤੇ ਆਹ ਸਾਰੀ ਪਈ ਆਪਣੀ ਹੈ ਉੱਥੋਂ ਤੱਕ, ਤੇ ਆਹ ਸਾਡੇ ਨਾਲ ਦੇ ਘਰ ਵਾਲਿਆਂ ਦੀ ਹੈ। ਤੇ ਚਲੋ ਚੱਲਦੇ ਆਂ ਘਰ, ਫਿਰ ਮਿਲਨੇ। ਤੇ ਆਹ ਵੇਖੋ ਗਾਇਜ਼, ਆਪਣੀ platina ਖਲੋਤੀ ਜਿਹਦਾ ਤੇਲ ਮੁੱਕ ਗਿਆ ਸੀ, ਤੇਲ ਪਾਇਆ ਸੀ ਜਿਹਦਾ ਲਿਜਾ ਕੇ। ਤੇ ਇਹਦੇ ਚ ਵੇਖੋ ਮੋਡੀਫਿਕੇਸ਼ਨ ਆਪਾਂ ਤਗੜੀ ਕੀਤੀ ਹੈ। ਇੱਕ ਮੋਡੀਫਿਕੇਸ਼ਨ ਵਿਖਾਈਏ, ਸਲੈਂਸਰ ਚੈੱਕ ਕਰੋ, ਬੁਲਟ ਵਾਲਾ ਪਾਇਆ platina 'ਚ ਹੀ। ਕਰਦੀ ਤੇ ਆਵਾਜ਼ ਪੜ ਪੜ ਦੀ, ਹੁਣ ਮੈਂ ਸੁਣਾਨਾ ਤੁਹਾਨੂੰ ਆਵਾਜ਼। ਤੇ ਨੰਬਰ ਪਲੇਟ ਇਹਦੀ ਆਪਾਂ ਲੰਡੀ ਕਰਤੀ। ਤੇ ਇਹਨੂੰ ਵੀ ਆਪਾਂ ਕੀ ਕਰਨਾ, ਦੱਸਾਂ ਕੀ ਕਰਨਾ? ਜੈਡ ਬਲੈਕ ਕਰਾਣਾ ਪੂਰਾ। ਜੈਡ ਬਲੈਕ ਕਰਾ ਕੇ ਲਾਈਟਾਂ ਲੂਟਾਂ ਲਾ ਕੇ ਬੈਟਰੀ ਰਖਾ ਦੇਣੀ ਵੱਡੀ, ਲਾਈਟਾਂ ਲਾਣੀਆਂ ਨੇ ਐਨ ਪੂਰੀਆਂ ਵਧੀਆ। ਤੇ ਦੱਸਿਓ ਹੋਰ ਕੀ ਕੀ ਕਰਾਈਏ ਇਹਦੇ 'ਚ। ਪਹਿਲਾਂ ਤੇ ਇਹਨੂੰ ਜੈਡ ਬਲੈਕ ਕਰਾ ਕੇ ਲਿਆਵਾਂਗੇ ਕਿਸੇ ਦਿਨ। ਦੋਨੋਂ ਮੋਟਰਸਾਈਕਲਾਂ ਆਪਾਂ ਵਧੀਆ ਬਣਾ ਦੇਣੀਆਂ ਨੇ। ਤੇ ਆਵਾਜ਼ ਸੁਣਾਵਾਂਗੇ ਵੀ ਤੁਹਾਨੂੰ ਹੁਣੇ ਕੁ, ਉਹ ਮੈਂ ਸ਼ਾਰਟ ਵੀਡੀਓ ਪਾ ਦਾਂਗਾ ਆਵਾਜ਼ ਵਾਲੀ। ਤੇ ਇੱਧਰ ਆਪਣਾ ਗੁਰਦੁਆਰਾ ਵੇਖੋ, ਨਿਸ਼ਾਨ ਸਾਹਿਬ ਤੇ ਲਾਈਟ ਕਿੰਨੀ ਵਧੀਆ ਲੱਗੀ ਹੈ ਨਾ। ਬੜੇ ਗੁਰਦੁਆਰਿਆਂ ਤੇ ਲੱਗ ਗਈ ਹੁਣ, ਪਹਿਲਾਂ ਤੇ ਕਿਸੇ ਕਿਸੇ ਤੇ ਹੁੰਦੀ ਸੀ, ਹੁਣ ਬੜੇ ਗੁਰਦੁਆਰਿਆਂ ਤੇ ਲੱਗ ਗਈ ਹੈ। ਸਾਡੇ ਤੇ ਘਰ ਦੇ ਬਿਲਕੁਲ ਨੇੜੇ ਹੀ ਹੈ ਗੁਰਦੁਆਰਾ। ਤੇ ਚਲੋ ਫਿਰ ਚੱਲਦੇ ਆਂ, ਫਿਰ ਅੰਦਰ ਜਾ ਕੇ ਵੇਖਦੇ, ਮਿਲਦੇ ਆਂ। ਤੇ ਹੈਲੋ ਗਾਇਸ, ਘਰ ਆ ਗਏ ਸੀ ਤੇ ਹਨੇਰਾ ਪੈ ਗਿਆ ਸੀ ਘਰ ਆਂਦੇ ਆਂਦੇ, ਵਿੱਚ ਰਾਹ 'ਚ ਰੁਕ ਗਏ ਸੀ ਕਿਧਰੇ। ਤੇ ਆਹ ਵੇਖੋ, ਮੇਰੇ ਕੋਲ ਆ ਗਿਆ, ਅੱਜ ਵੀ ਵੀਡੀਓ ਬਣਾਉਣ ਲੱਗਾ। ਤੇ ਆਹ ਆਪਣਾ ਟਰੈਕਟਰ ਖੜ੍ਹਾ ਜੀ, ਤੇ ਉਹ ਪਿੱਛੇ ਦੂਜਾ ਟਰੈਕਟਰ ਖਲੋਤਾ ਹੈ। ਤੇ ਬਸ ਅੱਜ ਤੇ ਆਹੀ ਕੰਮ ਕੀਤਾ, ਹੁਣ ਸਕੂਲ ਜਾਂਦੇ ਆਂ ਤਾਂ ਕਰਕੇ ਕੋਈ ਵਲੋਗ ਬਣਦਾ ਨਹੀਂ ਹੈਗਾ ਇੰਨਾ ਵਧੀਆ। ਤੇ ਹੁਣ ਬਸ ਪੇਪਰਾਂ ਤੋਂ ਬਾਅਦ ਆਪਾਂ ਇਹਦੇ ਵੱਲ ਹੋਵਾਂਗੇ। ਹੁਣ ਪਹਿਲਾਂ ਪੇਪਰ ਦੇ ਲਈਏ ਇੱਕ ਵਾਰ, ਪੇਪਰ ਵੀ ਨੇੜੇ ਆ ਗਏ ਨੇ।
ਤੇ ਉਹ ਵੇਖੋ ਬਰੂਨੋ ਨੂੰ, ਬਰੂਨੋ ਨੂੰ ਹੁਣ ਖੁੱਲ੍ਹਾ ਛੱਡਿਆ, ਭੱਜਿਆ ਫਿਰਦਾ ਚੰਗਾ। ਤੇ ਇੱਧਰ ਮੋਟਰਸਾਈਕਲ ਤੇ ਇੱਧਰ ਆ ਗੱਡੀ ਖਲੋਤੀ ਆ ਆਪਣੀ, ਇਹਨੂੰ ਵੀ ਧੋਵਾਂਗੇ। ਤੇ ਗੱਡੀ ਦੇ ਪਿੱਛੇ ਵੀ ਮੈਂ ਤੇ ਲਿਖਾ ਕੇ ਲਿਆਂਦਾ ਸੀ। ਆਹ ਵੇਖੋ, ਵਧੀਆ ਲੱਗਦਾ ਨਾ, ਆਪਾਂ ਲਿਖਾ ਤਾ ਪਿੱਛੇ, ਹਰ ਇੱਕ ਚੀਜ਼ ਦੇ ਪਿੱਛੇ ਲਿਖਿੱਚਾ। ਵੇਖੋ, ਇਹਦੇ ਪਿੱਛੇ ਵੀ ਲਿਖਿੱਚਾ, ਇਹਦੇ ਤੇ ਤੇ ਦੋ ਜਗ੍ਹਾ ਤੇ ਲਿਖਿੱਚਾ ਮੈਨੂੰ ਲੱਗਦਾ। ਇੱਕ ਆ ਰਿਹਾ ਹੈ ਨਾ, ਤੇ ਇੱਕ ਪਿੱਛੇ ਹੋਏਗਾ। ਹਾਂ, ਇੱਕ ਆ ਰਿਹਾ। ਬਸ ਅੱਜ ਦੇ ਵਲੋਗ 'ਚ ਇੰਨਾ ਹੀ, ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਦੱਬ ਕੇ। ਤੇ ਬਸ ਹੋਰ ਅੱਗੇ ਆਣਗੇ ਹੁਣ ਤੇ ਵੱਡੇ ਵਲੋਗ, ਜਦੋਂ ਪੇਪਰ ਖਤਮ ਹੋ ਜਾਣਗੇ ਤੇ ਫਿਰ ਪਾਵਾਂ ਕਰਾਂਗੇ ਵਲੋਗ ਵਧੀਆ ਜਿਹੇ ਬਣਾ ਬਣਾ ਕੇ। ਤੇ ਇੱਧਰ ਆਪਾਂ ਹੁਣ ਇਹਨੂੰ ਮੋਟਰਸਾਈਕਲ ਨੂੰ ਵੀ ਵਧੀਆ ਬਣਾਉਣਾ, ਟੇਪ ਟੂਪ ਕਰਾ ਕੇ ਐਨ ਵਧੀਆ ਬਣਾਉਣਾ। ਪਿਛਲਾ ਚੌੜਾ ਟਾਇਰ ਪਾਵਾਂਗੇ ਇਹਦਾ, ਤੇ ਆਹ ਇਹਨੂੰ ਕਟਾ ਕੇ ਲਿਆਵਾਂਗੇ ਕਿਸੇ ਦਿਨ, ਪਿੱਛੋਂ ਲੰਡੀ ਕਰਾ ਦਾਂਗੇ। ਤੇ ਆਹ ਵੀ ਲਾ ਦਾਂਗੇ ਇਹਦਾ ਫੁੱਟ ਰੈਸਟ ਜਿਹਾ। ਤੇ ਇਹਦਾ ਵੀ ਵਾਧੂ ਕੰਮ ਹੋਣ ਵਾਲਾ। ਆਹ ਸਟਿੱਕਰ ਵੀ ਖਰਾਬ ਹੋ ਗਿਆ ਇਹਦਾ, ਵੇਖੋ। ਆਹ ਵੀ ਆਪਾਂ ਨਵਾਂ ਲਾ ਦੇਣਾ ਪੱਟ ਕੇ ਕਿਸੇ ਦਿਨ। ਉਹ ਲਾਵਾਂਗੇ ਇੱਥੇ ਟੇਪ ਕਰਾ ਕੇ ਨਾ, ਬਾਜ ਵਾਲਾ ਜਿਵੇਂ ਲੱਗਦਾ ਨਹੀਂ ਹੈਗਾ, ਉਹ ਬਾਜ ਵਾਲਾ ਲਵਾ ਕੇ, ਮੀਟਰ ਕਾਲੇ ਕਰਾ ਕੇ ਐਨ ਵਧੀਆ ਬਣ ਜੇਗੀ ਮੋਟਰਸਾਈਕਲ ਆਪਣੀ। ਤੇ ਬਸ ਫਿਰ ਓਕੇ ਗਾਇਸ, ਬਾਏ ਬਾਏ। ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਦੱਬ ਕੇ। ਅੱਜ ਦੀ ਵੀਡੀਓ 'ਚ ਇੰਨਾ ਹੀ, ਬਾਏ।
ਮੈਂ ਫੁੱਦੂ ਡਰਾਈਵਰ ਥੋੜ੍ਹੀ ਆ, ਫਾਸਟ ਡਰਾਈਵਰ ਮੈਂ ਆ, ਮੈਨੂੰ ਕਦੇ ਟੋਕਿਓ ਨਾ।